ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਸਾਰੇ ਆਪਣੇ ਪਿੰਡ ਦਾ ਤਹਿ ਦਿਲੋਂ ਸਾਰੀ ਸੰਗਤ ਦਾ, ਬੱਚੇ ਬੱਚੇ ਦਾ, ਮਾਤਾ ਬਜ਼ੁਰਗਾਂ ਦਾ ਧੰਨਵਾਦ ਕਰਦੇ ਆ, ਜੋ ਇਹਨਾਂ ਨੇ ਇਹ ਉਪਰਾਲਾ ਕੀਤਾ ਸਹਿਮਤੀ ਦਾ। ਜਿਹੜੇ ਮੇਰੇ ਵੀਰ ਭਰਾਵਾਂ ਨੇ, ਸਾਰੀਆਂ ਭੈਣ ਭਰਾਵਾਂ ਨੇ ਜਿਹੜੀ ਆਪਣੀ ਇਹ ਸਹਿਮਤੀ ਹੋਈ ਹੈ ਪਿੰਡ ਇਬਰਾਹੀਮਵਾਲ ਦੀ, ਸਰਦਾਰ ਬਲਵਿੰਦਰ ਸਿੰਘ ਦੀ ਰਹਿਣ ਹੇਠ ਤੇ ਸਰਦਾਰ ਮਲਕੀਤ ਸਿੰਘ ਠੁਣੀਆਂ, ਜੋ ਵੀ ਸਾਡੀ ਪਹਿਲੀ ਅੱਜ ਤੋਂ ਲੈ ਕੇ ਸੱਤਰ ਸਾਲ ਤੋਂ ਇੱਕ ਰਿਕਾਰਡ ਪੈਦਾ ਹੋਇਆ ਵਾ, ਜੋ ਇਹ ਸਹਿਮਤੀ ਹੋਈ ਏ, ਸਾਰੇ ਪਿੰਡ ਦੇ ਨਗਰ ਦੇ ਨਾਲ ਸਹਿਮਤੀ ਹੋਈ। ਭਰਾਓ, ਸਾਰੀ ਜ਼ਿੰਦਗੀ ਜਿੰਨਾ ਚਿਰ ਸਾਡੇ ਸਵਾਸ ਨੇ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਕਿਉਂ ਉਹਨਾਂ ਨੇ, ਅਸੀਂ ਜਦੋਂ ਪੰਜ ਸਾਲ ਬਣੇ ਸੀ, ਅਸੀਂ ਕੋਈ ਏੜ ਮੇੜ ਨਹੀਂ ਕੀਤੀ, ਕੋਈ ਵੀ ਧੇਰੇ ਸਾਂਝੇ ਹੋ ਗਏ ਆ। ਜਿਹੜੇ ਮਾੜੇ ਮੋਟੇ ਗੁੱਸੇ ਗਿਲੇ ਪਿਛਲੇ ਸਾਲ ਹਨ, ਉਹ ਐਰਕਾ ਬਿਲਕੁਲ ਧੁੱਪ ਗਏ ਹਨ। ਮੈਂ ਇਹੋ ਹੀ ਬੇਨਤੀ ਕਰਾਂਗਾ ਆਪਣੀ ਪੰਚਾਇਤ ਨੂੰ ਵੀ, ਆਪਣੇ ਵਰਕਰਾਂ ਨੂੰ ਵੀ, ਗਾਂਹ ਵੀ ਜਿਸ ਤਰ੍ਹਾਂ ਤੁਸੀਂ ਹੁਣ ਸਲੂਕ ਬਣਾਇਆ, ਇਹ ਤੋਂ ਗਾਂਹ ਹੁਣ ਆਪਣਾ ਇਕੱਠਾ ਸਲੂਕ ਰਹਿਣਾ ਚਾਹੀਦਾ ਤੇ ਪਿੰਡ ਨਾਤੇ ਆਪਾਂ ਕੰਮ ਕਰਨਾ। ਭਰਾਓ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪੰਚਾਇਤ ਦਾ, ਜਿਨ੍ਹਾਂ ਨੇ ਕਿਸੇ ਨੇ ਮੈਂਬਰ ਨੇ ਜਾਂ ਕੋਈ ਸਰਪੰਚ ਨੇ ਜਿਹੜੇ ਕਾਗਜ਼ ਨਹੀਂ ਦੂਜੇ ਬੰਦੇ ਨੇ ਭਰਾਏ। ਭਰਾਓ, ਉਹਨਾਂ ਦਾ ਅਸੀਂ ਦੇਣ ਨਹੀਂ ਦਿੰਦੇ। ਕੋਈ ਵੀ ਮੇਰਾ ਵੀਰ ਨਾ ਕਰੇ। ਪਿੰਡ ਇਬਰਾਹੀਮਵਾਲ ਤੇ ਜੋ ਸੱਤਰ ਸਾਲ ਅਜੇ ਤੱਕ ਇਹ ਸਹਿਮਤੀ ਨਹੀਂ ਹੋਈ, ਜਿਹੜੀ ਤੁਸੀਂ ਇਹ ਸਾਰੀ ਸੰਗਤ ਨੇ ਸਹਿਮਤੀ ਕੀਤੀ ਏ, ਤੁਹਾਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਬਲਵਿੰਦਰ ਸਿੰਘ ਸਰਪੰਚ ਵੱਲੋਂ, ਮਲਕੀਤ ਸਿੰਘ ਠੁਣੀਏ ਵੱਲੋਂ ਵੀ ਤੇ ਜਿੰਨੇ ਸਾਡੇ ਮੈਂਬਰ ਪੰਚਾਇਤ ਨੇ ਉਹਨਾਂ ਵੱਲੋਂ ਵੀ ਅਸੀਂ ਧੰਨਵਾਦ ਕਰਦੇ ਹਾਂ। ਹੁਣ ਮੇਰੀ ਇਹੋ ਹੀ ਬੇਨਤੀ ਤੁਹਾਨੂੰ, ਗਾਂਹ ਵੀ ਭਰਾਓ, ਜਿੱਥੇ ਕੋਈ ਇਹ ਨਹੀਂ ਜੇ ਸਰਪੰਚ ਮੈਂਬਰ ਬਣੇ ਨੇ, ਨਹੀਂ, ਅਸੀਂ ਆਪਣੇ ਪਹਿਲਾਂ ਬਜ਼ੁਰਗਾਂ ਨੂੰ ਅੱਗੇ ਲੈ ਕੇ ਤੁਰਾਂਗੇ, ਜੋ ਉਹ ਕੰਮ ਕਹਿਣਗੇ ਉਹਨਾਂ ਦੇ ਫੁੱਲ ਪੂਰਨੇ ਪਾਵਾਂਗੇ, ਉਸੇ ਤਰ੍ਹਾਂ ਹੀ ਕੰਮਕਾਰ ਹੋਏਗਾ। ਅਸੀਂ ਸੰਗਤ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਕੁ ਮੈਂਬਰਾਂ ਦੀ ਜਿਹੜੀ ਚੋਣ ਹੋਈ ਆ?
ਇਹ ਇਹ ਆਪਣੇ ਜਿਹੜੇ ਪਿੰਡ ਇਬਰਾਹੀਮਵਾਲ ਤੋਂ ਆਪਣਾ ਵੱਡਾ ਤੁਹਾਡੇ ਸਾਹਮਣੇ ਨੌ ਮੈਂਬਰੀ ਸਰਪੰਚ ਜਿਹੜੇ ਬਣੇ ਹਨ, ਬਹੁਤ ਹੀ ਤਗੜਾ, ਤਿੰਨ ਹਜ਼ਾਰ ਵੋਟ ਹੈ ਸਾਡੇ ਪਿੰਡ ਦੀ, ਜਿਹੜੀ ਇਹਨਾਂ ਦੀ ਰਹਿਣ ਹੇਠ ਇਹਨਾਂ ਦਾ ਕੰਮਕਾਰ ਦੇਖ ਕੇ ਲੋਕਾਂ ਨੇ ਜਿਹੜੀ ਸਹਿਮਤੀ ਕੀਤੀ ਏ। ਬਹੁਤ ਬਹੁਤ ਜੋ ਤੁਸੀਂ ਪ੍ਰੈਸ ਵਾਲੇ, ਮੀਡੀਆ ਵਾਲੇ ਵੀ ਤੁਸੀਂ ਅੱਗੇ ਵੀ ਜਾਂਦੇ ਹੋ, ਤੁਹਾਡਾ ਵੀ, ਨਡਾਲੇ ਵਾਲਿਆਂ ਦਾ, ਚੈਨਲ ਵਾਲਿਆਂ ਦਾ ਵੀ ਮੈਂ ਧੰਨਵਾਦ ਕਰਦਾ। ਕਿਤੇ ਵੀ ਸਾਨੂੰ ਲੋੜ ਪੈਂਦੀ ਏ ਕਿਸਾਨੀ ਵਾਸਤੇ ਜਾਂ ਕਿਤੇ ਵੀ, ਸਾਡਾ ਪਿੰਡ ਅੱਗੇ ਲੱਗ ਕੇ ਤੁਰਦਾ ਹੈ। ਕਿਉਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਸੇ ਤਰ੍ਹਾਂ ਤੁਸੀਂ ਨਾਲ ਤੁਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਇਬਰਾਹੀਮਵਾਲ ਦੀ ਸੂਝਵਾਨ ਵਿਅਕਤੀਆਂ ਨੇ ਸਾਰਿਆਂ ਰਲ ਮਿਲ ਕੇ ਪਿੰਡ ਦੀ ਪੰਚਾਇਤ ਚੁਣੀ ਹੈ। ਇਹਦੇ ਵਿੱਚ ਬੱਚੇ ਦਾ, ਬੁੱਢੇ ਦਾ, ਬਜ਼ੁਰਗ ਦਾ, ਮਾਵਾਂ ਭੈਣਾਂ ਦਾ, ਸਭ ਦਾ ਸਤਿਕਾਰ ਕੀਤਾ ਗਿਆ। ਸਭ ਨੇ ਸਾਰਿਆਂ ਨੂੰ ਕਹਿ ਕੇ ਗੁਰੂ ਆਪਣਾ ਸਾਰਿਆਂ ਦੀ ਗਿਲੇ ਸ਼ਿਕਵੇ ਦੂਰ ਕਰਕੇ ਤੇ ਪੰਚਾਇਤ ਚੁਣੀ ਹੈ, ਜਿਹਦੇ ਵਿੱਚ ਮੈਂ ਜਦ ਸਮਝਦਾ ਹਾਂ ਕਿ ਸਭ ਤੋਂ ਜ਼ਿਆਦਾ ਰੋਲ ਸਹਿਮਤੀ ਕਰਨ 'ਚ ਸਾਡੇ ਮਲਕੀਤ ਸਿੰਘ ਥੁਣੀਆ ਸਾਬਕਾ ਸਰਪੰਚ ਦਾ, ਲੰਬੜਦਾਰ ਜੋਗਿੰਦਰ ਸਿੰਘ, ਆਪਣੇ ਹੈਪੀ ਡਾਕਟਰ ਐਨ ਵੀਰ ਸੁਰਿੰਦਰ ਸਿੰਘ, ਪੁੱਤਰ ਸਾਹਿਬ ਗੋਪਾਲ ਸਿੰਘ ਦੇ ਤਿੰਨਾਂ ਭਰਾਵਾਂ ਦਾ ਵੀ ਬੜਾ ਸਹਿਯੋਗ ਹੈ। ਸਾਡੇ ਵੀਰ ਲਾਡਾ ਸਾਬਾ, ਬਾਕੀ ਜਿਹੜੇ ਵੀ ਸੱਜਣਾਂ ਨੂੰ ਇਹ ਗੱਲਬਾਤ ਦੱਸੀ ਗਈ ਹੈ, ਸਾਡੇ ਵੱਡੇ ਭਾਜੀ ਸਰਦਾਰ ਮਹਾਂ ਸਿੰਘ, ਕਾਫੀ ਆਪਾਂ ਉੱਥੇ ਇਕੱਠੇ ਹਾਂ। ਸਾਰਾ ਸਿਹਰਾ ਦਾ ਸਿਹਰਾ ਜਾਂਦਾ ਪੱਪੂ ਮਰੋਲਾ ਰੋੜਾ ਜੀ ਨੂੰ ਐਂਡ ਉਹਨਾਂ ਦੇ ਚਾਚੇ ਦੇ ਲੜਕੇ ਆਪਣੇ ਰਾਧੇ ਸ਼ਾਮ ਜੀ। ਇਹ ਸਾਰਿਆਂ ਦੇ ਵਿੱਚ ਬੈਠ ਕੇ ਸਾਡਾ ਸਹਿਯੋਗ ਕਰਾਇਆ ਵਾ। ਆਪਾਂ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਦਾਂ ਹੀ ਹੁੰਦੀ ਰਹੇਗੀ, ਜਦੋਂ ਤੱਕ ਆਪਾਂ ਇਸ ਪਿੰਡ ਦੇ ਵਿੱਚ ਵਸਨੀਕ ਹਾਂ ਜਾਂ ਸਾਹ ਲੈਂਦੇ ਹਾਂ। ਆਪਾਂ ਸਾਰਿਆਂ ਨੂੰ ਮਿਲ ਜੁਲ ਕੇ ਪਿੰਡ ਦੇ ਕੰਮ ਕਰਨੇ ਹਨ, ਕੀਤੇ ਵੀ ਹਨ। ਲੋਕ ਕੰਮ ਨੂੰ ਚੰਗਾ ਸਮਝਿਆ ਤੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।